ਮੌਤੇ ਦਾ ਬੰਨਾ ਏਵੇਂ ਦਿਸੈ ਜਿਉ ਦਰਿਆਵੈ ਢਾਹ। ਅੱਗੇ ਦੋਜਕ ਤਪਿਆ ਸੁਣੀਐ, ਹੂਲ ਪਵੇ ਕਹਾ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਵੇ ਪਰਵਾਹ। ਅਮਲੇ ਕੀਤਿਆਂ ਦੁਨੀ ਵਿੱਚ ਸੇ ਦਰਗਹਿ ਓਗਾ। ਫਰੀਦਾ ਦਰਾਵੇ ਕੰਨੇ ਬਗਲਾ, ਬੈਠਾ ਕੇਲ ਕਰੇ, ਕੇਲ ਕਰੇਂਦੇ ਹਾਂ ਜਨਾ। ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ, ਕੇਲਾਂ ਵਿਸਰਿਆ। ਜੋ ਮਨ ਚਿਤਨਾ ਚੇਤੇ ਸਨ, ਸੋ ਗਾਲੇ ਰੱਬ ਕੀਆਂ। ਸਾਡੇ ਤ੍ਰੈ ਮਣ ਦੇਹੁਰੇ, ਚੱਲੇ ਪਾਣੀ ਆਲਾ। ਆਇਓ ਬੰਦਾ ਦੁਨੀ ਵਿੱਚ, ਵਾਤਿ ਸੋਹਣੀ ਬੰਨ। ਮਲਕਲ ਮੌਤ ਜਇਆ ਵਸੇ, ਸਭ ਦਰਵਾਜ਼ੇ ਭੰਨ। ਤਿਨਾ ਪਿਆਰਿਆਂ ਪਾਇਆ, ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ, ਚੌਜਣਿਆਂ ਦੇ ਕੰਨ। ਫਰੀਦਾ।